ਦੁਸਹਿਰੇ ਦੇ ਤਿਉਹਾਰ ਦੇ ਮੱਦੇਨਜ਼ਰ ਅੱਜ ਜੰਡਿਆਲਾ ਗੁਰੂ ਵਿੱਚ ਐਸ ਐਸ ਪੀ ਮਨਿੰਦਰ ਸਿੰਘ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਐਂਕਰ ਜੰਡਿਆਲਾ ਗੁਰੂ ਵਿੱਚ ਐਸ ਐਸ ਪੀ ਮਨਿੰਦਰ ਸਿੰਘ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਡੀ ਐਸ ਪੀ ਰਵਿੰਦਰ ਸਿੰਘ ਤੇ ਐਸ ਐਚ ਓ ਮੁਖਤਿਆਰ ਸਿੰਘ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਤੇ ਬੀ ਐਸ ਐਫ ਦੇ ਜਵਾਨਾਂ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਜੰਡਿਆਲਾ ਗੁਰੂ ਦੇ ਡੀ ਐਸ ਪੀ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਪੂਰੇ ਜੰਡਿਆਲਾ ਗੁਰੂ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਕੱਢਿਆ ਗਿਆ। ਇਸ ਮੌਕੇ ਐਸ ਐਸ ਪੀ ਮਨਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਫਲੈਗ ਮਾਰਚ ਦੁਸਹਿਰੇ ਦੇ ਤਿਉਹਾਰ ਨੂੰ ਮਨਾਉਣ ਲਈ ਕੱਢਿਆ ਗਿਆ ਹੈ, ਤਾਂ ਜੋ ਇਹ ਤਿਉਹਾਰ ਲੋਕ ਸ਼ਾਂਤੀ ਨਾਲ ਤੇ ਵਧੀਆ ਢੰਗ ਨਾਲ ਮਨਾ ਸਕਣ। ਬਾਈ ਐਸ ਐਸ ਪੀ ਮਨਿੰਦਰ ਸਿੰਘ। ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਮਾਣਯੋਗ ਸੀਐਮ ਸਾਹਿਬ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਪੰਜਾਬ 'ਚ ਫੈਸਟੀਵਲ ਦਾ ਤਿਉਹਾਰ ਜਿਹੜਾ ਆ ਰਿਹਾ, ਸੀਜ਼ਨ ਆ ਰਿਹਾ, ਇਹਦੇ 'ਚ ਲੋਕਾਂ ਨੂੰ ਕਿਸੇ ਵੀ ਤਰੀਕਾ ਦੀ ਦਿੱਕਤ ਪਰੇਸ਼ਾਨੀ ਨਾ ਆਵੇ, ਕਿਸੇ ਵੀ ਮਾੜੇ ਅਨਸਰ ਹੈ ਉਹ ਸਿਰ ਚੁੱਕਣ ਦੀ ਕੋਸ਼ਿਸ਼ ਨਾ ਕਰਨ ਤੇ ਜਿਹੜੇ ਲੋਕੀ ਨੇ ਉਹ ਸੇਫ ਸੁਰੱਖਿਅਤ ਮਹਿਸੂਸ ਕਰਨ। ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਇਹ ਤਿਉਹਾਰਾਂ ਦੇ ਦਿਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਸਬ ਡਿਵੀਜ਼ਨਾਂ 'ਚ ਜਿਹੜੇ ਮੇਨ ਸਾਡੇ ਕਸਬੇ ਨੇ ਉਹਨਾਂ 'ਚ ਫਲੈਗ ਮਾਰਚਸ ਕੀਤੇ ਜਾ ਰਹੇ ਨੇ। ਮੈਂ ਪਰਸਨਲੀ ਐਸਪੀ ਹੈੱਡਕੁਆਟਰ ਸਾਹਿਬ ਨਾਲ, ਡੀਐਸਪੀ ਹੈੱਡਕੁਆਟਰ, ਡੀਐਸਪੀ ਜੰਡਿਆਲਾ ਨਾਲ ਅਸੀਂ ਟਾਊਨ ਜੰਡਿਆਲਾ 'ਚ ਇੱਥੇ ਸਾਰੇ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਲੋਕਾਂ ਨੂੰ ਆਸ਼ਵਾਸਨ ਦਿਵਾਉਣ ਵਾਸਤੇ ਕਿ ਇੱਥੇ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਹੈ ਬਿਲਕੁਲ ਸੇਫ ਸੇਫ ਸੁਰੱਖਿਅਤ ਅਤੇ ਦਰੁਸਤ ਰੱਖੀ ਜਾਏਗੀ ਤੇ ਜਿਹੜੇ ਤੁਸੀਂ ਆਪਣਾ ਵਧੀਆ ਤਰੀਕੇ ਨਾਲ ਇੰਜੋਏ ਕਰੋ, ਆਪਣੇ ਪਰਿਵਾਰ ਨਾਲ ਸਾਰੇ ਜਣੇ ਇੰਜੋਏ ਕਰੋ। ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਤੁਹਾਡੀ ਸੇਵਾ ਵਾਸਤੇ, ਤੁਹਾਡੀ ਸੁਰੱਖਿਆ ਵਾਸਤੇ ਹਮੇਸ਼ਾ ਹਾਜ਼ਰ ਹੈ।
ਕਿੰਨੀ ਫੋਰਸ ਡਿਪਿਊਟ ਕੀਤੀ?
ਇੱਥੇ ਜੀ ਮੇਰੇ ਨਾਲ ਅਜੇ ਫਿਲਹਾਲ ਸੌ ਬੰਦਾ ਹੈਗਾ ਜੀ ਜਿਹੜਾ ਫਲੈਗ ਮਾਰਚ ਤੇ ਹੈਗਾ। ਬਾਕੀ ਵੀ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਵੱਖ-ਵੱਖ, ਜਿਵੇਂ ਮੈਂ ਤੁਹਾਨੂੰ ਦੱਸਿਆ, ਕਸਬਿਆਂ 'ਚ ਸਾਨੂੰ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਸਾਨੂੰ ਐਲੋਕੇਟ ਹੋ ਚੁੱਕੀ ਹੈ, ਜਿਹਦੇ ਨਾਲ ਅਸੀਂ ਫੋਰਸ ਨੂੰ ਸਾਰੇ ਜਿਹੜੇ ਮੇਨ ਕਸਬੇ ਨੇ, ਜਿਹੜੇ ਜਿਹੜੇ ਥਾਵਾਂ ਤੇ ਰਸ਼ ਹੁੰਦਾ ਹੈ, ਬਾਜ਼ਾਰ ਨੇ, ਉਹਨਾਂ 'ਚ ਅਸੀਂ ਡਿਸਟਰੀਬਿਊਟ ਵੈਲ ਪ੍ਰੋਪਰਲੀ ਕਰਤਾ ਹੈ ਤੇ ਉੱਥੇ ਸਾਡੀਆਂ ਪੂਰੀਆਂ ਸੇਫਟੀ ਦੀਆਂ ਜਿਹੜੀਆਂ ਹੈਗੀਆਂ ਪ੍ਰਬੰਧ ਹੈ ਪੂਰੇ ਨੇ ਵਧੀਆ।
ਸਰ, ਚੈਕਿੰਗ ਕਿਸ ਤਰ੍ਹਾਂ ਕਿੱਥੇ ਕਿੱਥੇ ਹੋ ਰਹੀ ਹੈ?
ਚੈਕਿੰਗ ਦੇ ਵੀ ਸਾਡੀਆਂ ਵੱਖਰੀਆਂ ਵੱਖਰੀਆਂ ਅਸੀਂ ਜੱਥੇ ਟੀਮਾਂ ਬਣਾਈਆਂ ਹੋਈਆਂ ਨੇ। ਚੈਕਿੰਗ ਦੀ ਹੈ ਉਹ ਵੱਖਰੀਆਂ ਟੀਮਾਂ ਨੇ, ਫਲੈਗ ਮਾਰਚਿਸ ਦੀਆਂ ਵੱਖਰੀਆਂ ਟੀਮਾਂ ਨੇ। ਸਾਡੇ ਕੋਲ ਬੀਐਸਐਫ ਦੀਆਂ ਵੀ ਟੀਮਾਂ ਨਾਲ ਆਈਆਂ ਹੋਈਆਂ ਨੇ। ਬੀਐਸਐਫ ਦੇ ਨਾਲ ਅਸੀਂ ਜੁਆਇੰਟਲੀ ਨਾਕੇ ਵੀ ਲਾ ਰਹੇ ਹਾਂ, ਅਸੀਂ ਫਲੈਗ ਮਾਰਚਿਸ ਵੀ ਜੁਆਇੰਟਲੀ ਕਰ ਰਹੇ ਹਾਂ।
ਸਮਾਜ ਵਿਰੋਧੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਸਾਰਿਆਂ ਨੂੰ ਜੀ ਸਾਡੇ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅਨਸਰ ਨੂੰ ਅੱਖ ਚੁੱਕਣ ਨਹੀਂ ਦਿੱਤਾ ਜਾਊਗਾ, ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਜਿਹੜੇ ਵੀ ਇੱਦਾਂ ਦੇ ਮਾੜੇ ਕੰਮਾਂ ਬਾਰੇ ਸੋਚਣਗੇ ਵੀ, ਉਹਨਾਂ ਨੂੰ ਬਿਲਕੁਲ ਉਸੇ ਮੌਕੇ ਤੇ ਜਿਹੜੀ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਉਹ ਦਿੱਤੀ ਜਾਏਗੀ।
ਸਰ, ਬੀਐਸਐਫ ਤੇ ਕਿੰਨੀਆਂ ਟੁਕੜੀਆਂ ਆਈਆਂ?
ਬੀਐਸਐਫ ਦੀਆਂ ਸਾਡੇ ਕੋਲ ਕਾਫੀ ਟੁਕੜੀਆਂ ਨੇ ਜੀ, ਦੋ ਸਾਡੇ ਸਾਡੇ ਕੋਲ ਕੰਪਨੀਆਂ ਜਿਹੜੀਆਂ ਹੈੱਡਕੁਆਟਰ ਵੱਲੋਂ ਅਲਾਟ ਹੋਈਆਂ ਹੋਈਆਂ ਨੇ, ਜਿਹੜੀਆਂ ਅਸੀਂ ਸਾਡੇ ਜ਼ਿਲ੍ਹੇ 'ਚ ਰੱਖੀਆਂ ਹੋਈਆਂ।
ਸਰ, ਰੇਲਵੇ ਸਟੇਸ਼ਨ ਤੇ ਕਿਸ ਤਰ੍ਹਾਂ ਦੀ ਪ੍ਰਬੰਧ ਹੈ?
ਸਾਰੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ, Special D G P law and order ਸਾਹਿਬ ਵੱਲੋਂ ਵੱਖ-ਵੱਖ ਜਿਹੜੇ ਪ੍ਰੋਗਰਾਮ ਬਣ ਕੇ ਆਏ ਨੇ, ਜਿਹੜੇ ਬੱਸ ਸਟੈਂਡ ਦੀਆਂ ਚੈਕਿੰਗ, ਜਿਹੜੇ ਸਾਡੇ ਰੇਲਵੇ ਸਟੇਸ਼ਨ ਨੇ, ਰੇਲਵੇ ਟਰੈਕਸ ਨੇ, ਸ਼ਹਿਰ ਨੇ, ਜਿਹੜੇ ਸਾਡੇ ਕਸਬੇ ਨੇ, ਮਾਰਕੀਟਸ ਨੇ, ਬੈਂਕਸ ਨੇ, ਏਟੀਐਮਸ ਨੇ, ਸਾਰਿਆਂ ਤੇ ਅਸੀਂ ਪ੍ਰੋਪਰਲੀ ਜਿਹੜੀ ਹੈਗੀ ਆ ਉਹ ਕਰ ਰਹੇ ਹਾਂ।
ਪਬਲਿਕ ਲਈ ਕੀ ਮੈਸੇਜ ਹੈ?
ਪਬਲਿਕ ਲਈ ਇਹ ਮੈਸੇਜ ਹੈ ਜੀ, ਤੁਸੀਂ ਪਰਿਵਾਰ ਨਾਲ ਆਪਣਾ ਵਧੀਆ ਸੇਫਲੀ ਸੁਰੱਖਿਅਤ ਮਾਹੌਲ ਨਾਲ ਤੁਸੀਂ ਆਪਣਾ ਇੰਜੋਇਮੈਂਟ ਕਰੋ। ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ police along with central agencies, B S F, ਅਸੀਂ ਤੁਹਾਡੀ ਸੇਵਾ ਸੁਰੱਖਿਆ ਵਾਸਤੇ ਹਰਦਮ ਹਾਜ਼ਰ ਹਾਂ।